ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਇੱਕ ਓੰਕਾਰ
ਇੱਕ ਓੰਕਾਰ
ਸਤਿਗੁਰ ਪ੍ਰਸਾਦਿ।
ਸਤਿਗੁਰ ਪ੍ਰਸਾਦ।
ਪਾਤਸ਼ਾਹੀ ਦਸਵੀਂ।
ਪਾਤਸ਼ਾਹੀ ਦਸਵੀਂ।
ਤੈ ਪ੍ਰਸਾਦਿ।
ਤੈ ਪ੍ਰਸਾਦ।
ਤੱਤੇ ਨੂੰ ਔਂਕੜ ਅੱਧੇ ਆੜੇ ਤੇ ਦੁਲਾਈਆਂ, ਤੈ ਪ੍ਰਸਾਦਿ।
ਤੈ ਪ੍ਰਸਾਦ।
ਸਵਈਏ।
ਸਵਈਏ।
ਸੱਸਾ ਵਾਵੇ ਤੇ ਅਧਕ, ਈੜੀ ਬਿਹਾਰੀ ਤੀ ਈੜੀ ਨੂੰ ਲਾਮ, ਇਹ ਚਾਰ ਅੱਖਰ ਬੋਲਣੇ ਆ। ਸਵਈਏ।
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 ਸਰਾਵਗ ਸੁਧ।
ਸਰਾਵਗ ਸੁਧ।
ਵਾਵੇ ਤੇ ਅਧਕ ਲਾ ਕੇ ਬੋਲਣਾ, ਸਰਾਵਗ ਸੁਧ।
ਸਰਾਵਗ ਸੁਧ।
ਸਮੂਹ ਸਿਧਾਨ ਕੇ।
ਸਮੂਹ ਸਿਧਾਨ ਕੇ।
ਸੱਸੇ ਨੂੰ ਸਿਹਾਰੀ ਆ, ਸਿਧਾਨ।
ਸਿਧਾਨ।
ਸਮੂਹ ਸਿਧਾਨ ਕੇ।
ਸਮੂਹ ਸਿਧਾਨ ਕੇ।
ਦੇਖ ਫਿਰਿਓ।
ਦੇਖ ਫਿਰਿਓ।
ਘਰ ਜੋਗ ਜਤੀ ਕੇ।
ਘਰ ਜੋਗ ਜਤੀ ਕੇ।
ਕੇ ਸ਼ਬਦ ਵੱਖਰੇ ਕਰਕੇ ਬੋਲਣੇ ਆ। ਸੂਰ ਸੁਰਾਰਦਨ।
ਸੂਰ ਸਰਾਰਦਨ।
ਸੁਰਾਰਦਨ।
ਸੂਰ ਸਰਾਰਦਨ।
ਇਕੱਠਾ ਪਾਠ ਆ। ਸੂਰ ਸੁਰਾਰਦਨ।
ਸੂਰ ਸਰਾਰਦਨ।
ਸੁਧ ਸੁਧਾਦਿਕ।
ਸੁਧ ਸੁਧਾਦਿਕ।
ਦੱਦੇ ਨੂੰ ਸਿਹਾਰੀ ਆ, ਸੁਧਾਦਿਕ।
ਸੁਧਾਦਿਕ।
ਸੰਤ ਸਮੂਹ।
ਸੰਤ ਸਮੂਹ।
ਅਨੇਕ ਮੱਤੀ ਕੇ।
ਅਨੇਕ ਮਤੀ ਕੇ।
ਮੱਤੀ ਕਹਣਾ, ਮੱਤੀ ਕੇ।
ਮਤੀ ਕੇ।
ਸਾਰੇ ਹੀ ਦੇਸ ਕੋ।
ਸਾਰੇ ਹੀ ਦੇਸ ਕੋ।
ਹੀ ਸ਼ਬਦ ਵੱਖਰਾ, ਸਾਰੇ ਹੀ ਦੇਸ ਕੋ।
ਸਾਰੇ ਹੀ ਦੇਸ ਕੋ।
ਦੇਖ ਫਿਰ ਦੇਖ ਰਹਿਓ ਮਤ।
ਦੇਖ ਰਹਿਓ ਮਤ।
ਕੋ ਨਾ ਦੇਖੀਅਤ।
ਕੋ ਨਾ ਦੇਖੀਅਤ।
ਪ੍ਰਾਨਪਤੀ ਕੇ।
ਪ੍ਰਾਨਪਤੀ ਕੇ।
ਸ੍ਰੀ ਭਗਵਾਨ ਕੀ।
ਸ੍ਰੀ ਭਗਵਾਨ ਕੀ।
ਭਾਏ ਕਿਰਪਾ ਹੂੰ ਤੇ।
ਭਾਏ ਕਿਰਪਾ ਹੂੰ ਤੇ।
ਕਿਰਪਾ ਨਹੀਂ ਕਹਿਣਾ, ਅੱਧਾ ਰਾਰਾ ਬੋਲਣਾ। ਜੇ ਕਿਰਪਾ ਕਹਾਂਗੇ ਪੂਰਾ ਰਾਰਾ ਬੋਲ ਬੋਲਿਆ ਜਾਂਦਾ। ਇਹ ਅੱਧਾ ਰਾਰਾ ਵਾ, ਕੱਕੇ ਦੀ ਸਿਹਾਰੀ ਰਾਰੇ ਨੂੰ ਲੱਗਣੀ। ਕਿਰਪਾ।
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 ਕਿਰਪਾ ਹੂੰ ਤੇ।
ਕਿਰਪਾ ਹੂੰ ਤੇ।
ਫੇਰ ਕਿਰਪਾ ਦੀ ਆਵਾਜ਼ ਆਉਂਦੀ ਆ, ਕਿਰਪਾ ਹੂੰ ਤੇ।
ਕਿਰਪਾ ਹੂੰ ਤੇ।
ਏਕ ਰਤੀ ਬਿਨ।
ਏਕ ਰਤੀ ਬਿਨ।
ਏਕ ਰਤੀ ਕੇ।
ਏਕ ਰਤੀ ਕੇ।
ਪਹਿਲਾ ਰਤੀ ਸ਼ਬਦ ਪੋਲਾ ਜਿਹਾ ਬੋਲਣਾ ਰਤੀ, ਦੂਜਾ ਰਤੀ ਅਧਕ ਲਾ ਕੇ ਬੋਲਣਾ। ਏਕ ਰਤੀ ਬਿਨ।
ਏਕ ਰਤੀ ਬਿਨ।
ਏਕ ਰਤੀ ਕੇ।
ਏਕ ਰਤੀ ਕੇ।
ਮਾਤੇ ਮਤੰਗ।
ਮਾਤੇ ਮਤੰਗ।
ਮਾਤੇ ਸ਼ਬਦ ਜ਼ੋਰ ਨਾਲ ਬੋਲਣਾ, ਮਸਤ ਹਾਥੀ ਮਤੰਗ ਨਾ ਹਾਥੀ ਦਾ। ਮਾਤੇ ਮਤੰਗ।
ਮਾਤੇ ਮਤੰਗ।
ਜਰੇ ਜਰ ਸੰਗ।
ਜਰੇ ਜਰ ਸੰਗ।
ਅਨੂਪ ਉਤੰਗ।
ਅਨੂਪ ਉਤੰਗ।
ਊੜੇ ਨੂੰ ਔਂਕੜਾ, ਉਤੰਗ।
ਉਤੰਗ।
ਅਨੂਪ ਉਤੰਗ।
ਸੁਰੰਗ ਸਵਾਰੇ।
ਸੁਰੰਗ ਸਵਾਰੇ।
ਸੁਰੰਗ ਇਕੱਠਾ ਪਾਠ ਬੋਲਣਾ, ਸੁਰੰਗ ਸਵਾਰੇ।
ਸੁਰੰਗ ਸਵਾਰੇ।
ਕੋਟ ਤੁਰੰਗ, ਤੱਤੇ ਨੂੰ ਔਂਕੜ, ਕੋਟ ਤੁਰੰਗ।
ਕੋਟ ਤਰੰਗ। ਕੋਟ ਤਰੰਗ।
ਕੁਰੰਗ ਸੇ ਕੂਦਤ,
ਕੁਰੰਗ ਸੇ ਕੂਦਤ।
ਸੇ ਸ਼ਬਦ ਵੱਖਰਾ, ਕੁਰੰਗ ਸੇ ਕੂਦਤ।
ਕੁਰੰਗ ਸੇ ਕੂਦਤ।
ਪੌਨ ਕੇ ਗੌਨ ਕਉ,
ਪੌਨ ਕੇ ਗੌਨ ਕੋ।
ਕਉ ਕਹਿਣਾ ਊੜੇ ਨੂੰ ਔਂਕੜਾ, ਕਉ।
ਕਉ।
ਪੌਨ ਕੇ ਗੌਨ ਕਉ।
ਪੌਨ ਕੇ ਗੌਨ ਕੋ।
ਜਾਤ ਨਿਵਾਰੇ।
ਜਾਤ ਨਿਵਾਰੇ।
ਭਾਰੀ ਭੁਜਾਨ ਕੇ,
ਭਾਰੀ ਭੁਜਾਨ ਕੇ।
ਭੱਬੇ ਨੂੰ ਔਂਕੜ, ਭੁਜਾਨ, ਭਾਰੀ ਭੁਜਾਨ ਕੇ।
ਭੁਜਾਨ। ਭਾਰੀ ਭੁਜਾਨ ਕੇ।
ਭੂਪ ਭਲੀ ਬਿਧ,
ਭੂਪ ਭਲੀ ਵਿਦ।
ਨਿਆਵਤ ਸੀਸ,
ਨਿਆਵਤ ਸੀਸ।
ਨਾ ਜਾਤ ਵਿਚਾਰੇ।
ਨਾ ਜਾਤ ਵਿਚਾਰੇ।
ਬੱਬੇ ਨੂੰ ਸਿਹਾਰੀ ਆ, ਵਿਚਾਰੇ।
ਵਿਚਾਰੇ।
ਏਤੇ ਭਏ, ਈੜੀ ਨੂੰ ਲਾਵਾਂ ਭਏ, ਏਤੇ ਭਏ।
ਏਤੇ ਭਏ। ਭਏ। ਏਤੇ ਭਏ।
ਤੋ ਕਹਾਂ ਭਏ ਭੂਪਤ,
ਤੋ ਕਹਾਂ ਭਏ ਭੂਪਤ।
ਅੰਤ ਕਉ, ਕੱਕੇ ਨੂੰ ਕਨੌੜਾ, ਕੱਕੇ ਕਨੌੜਾ ਕਉ, ਅੰਤ ਕਉ।
ਅੰਤ ਕੋ। ਕੋ। ਅੰਤ ਕੋ।
ਨਾਂਗੇ ਹੀ ਪਾਏ ਪਧਾਰੇ,
ਨਾਂਗੇ ਹੀ ਪਾਏ ਪਧਾਰੇ।
ਨਾਂਗੇ ਹੀ ਪਾਏ ਪਧਾਰੇ।
ਨਾਂਗੇ ਹੀ ਪਾਏ ਪਧਾਰੇ।
ਜੀਤ ਫਿਰੈ ਸਭ ਦੇਸ ਦੇਸਾਨ ਕੋ,
ਜੀਤ ਹੈ ਸਭ ਦੇਸ ਦਿਸਾਨ ਕੋ।
ਦੱਦੇ ਨੂੰ ਸਿਹਾਰੀ ਆ, ਦੇਸਾਨ, ਦੇਸਾਨ ਕੋ।
ਦਿਸਾਨ। ਦਿਸਾਨ ਕੋ।
ਬਾਜਤ ਢੋਲ, ਮਿਰਦੰਗ ਨਗਾਰੇ।
ਬਾਜਤ ਢੋਲ। ਮਿਰਦੰਗ ਨਗਾਰੇ।
ਗੁੰਜਤ ਗੂੜ,
ਗੂੰਜਤ ਗੂੜ।
ਗੁੰਜਤ ਸ਼ਬਦ ਜ਼ੋਰ ਨਾਲ ਬੋਲਣਾ, ਗੱਗੇ ਤੇ ਟਿੱਪੀ ਆ, ਗੂੜ ਸ਼ਬਦ ਭਾਰਾ ਕਰਕੇ ਬੋਲਣਾ, ਗੁੰਜਤ ਗੂੜ।
ਗੁੰਜਤ ਗੂੜ।
ਗਜਾਨ ਕੇ ਸੁੰਦਰ, ਹਿੰਸਤ ਹੀ ਹੈ ਰਾਜ ਹਜ਼ਾਰੇ।
ਜਾਨ ਕੇ ਸੁੰਦਰ। ਹਿੰਸਤ ਹੀ। ਹੈ ਰਾਜ ਹਜ਼ਾਰੇ।
ਇੱਥੇ ਯਈਆ ਮੁਕਤਾ ਹਾਹੇ ਨੂੰ ਦਲਾਈਆਂ ਬੋਲਣੀਆਂ ਯਈਏ ਦੀ ਜਗ੍ਹਾ, ਹੈ ਰਾਜ ਹਜ਼ਾਰੇ।
ਹੈ ਰਾਜ ਹਜ਼ਾਰੇ।
ਭੂਤ ਭਵਿੱਖ
ਭੂਤ ਭਵਿੱਖ।
ਭਵਾਨ ਕੇ ਭੂਪਤ,
ਭਗਵਾਨ ਕੇ ਭੂਪਤ।
ਕੌਣ ਗਨੈ ਨਹੀਂ ਜਾਤ ਵਿਚਾਰੇ।
ਕੌਣ ਗਨੇ। ਨਹੀਂ ਜਾਤ ਵਿਚਾਰੇ।
ਬੱਬੇ ਨੂੰ ਸਿਹਾਰੀ ਆ, ਵਿਚਾਰੇ।
ਵਿਚਾਰੇ।
ਸ੍ਰੀ ਪਤ ਸ੍ਰੀ ਭਗਵਾਨ ਭਜੇ ਬਿਨ,
ਸ੍ਰੀ ਪਤ। ਸ੍ਰੀ ਭਗਵਾਨ ਭਜੇ ਬਿਨ।
ਅੰਤ ਕਉ, ਊੜੇ ਨੂੰ ਕੜਾ ਕਉ, ਅੰਤ ਕਉ।
ਅੰਤ ਕੋ। ਕੋ। ਅੰਤ ਕੋ।
ਅੰਤ ਕੇ ਧਾਮ ਸਿਧਾਰੇ।
ਅੰਤ ਕੇ ਧਾਮ ਸਿਧਾਰੇ।
ਅੰਤ ਕੇ ਸ਼ਬਦ ਇਕੱਠਾ ਬੋਲਣਾ, ਅੰਤ ਕੇ ਧਾਮ ਸਿਧਾਰੇ।
ਅੰਤ ਕੇ ਧਾਮ ਸਿਧਾਰੇ।
ਤੀਰਥ ਨਾਨ, ਨਾਨ ਸ਼ਬਦ ਭਾਰਾ ਕਰਕੇ ਬੋਲਣਾ, ਇਸ਼ਨਾਨ ਕਰਨ ਦਾ ਵਾਚਕ ਆ।
ਤੀਰਥ ਨਾਨ।
ਤੀਰਥ ਨਾਨ।
ਤੀਰਥ ਨਾਨ।
ਦਇਆ ਦਮ ਦਾਨ, ਦਇਆ ਈੜੀ ਅੱਖਰ ਬੋਲਣੀ ਆ, ਦਇਆ, ਦਇਆ ਦਮ ਦਾਨ।
ਦਇਆ ਦਮ ਦਾਨ। ਦਇਆ। ਦਇਆ।
ਆਦਮ ਦਾਨ।
ਸੋ ਸੰਜਮ ਨੇਮ।
ਸੋ ਸੰਜਮ ਨੇਮ।
ਸੱਸੇ ਨੂੰ ਔਂਕੜਾ, ਛੋਟੀ ਜਿਹੀ ਆਵਾਜ਼ ਬੋਲਣੀ। ਸੋ ਸੋ ਸੰਜਮ ਨੇਮ।
ਸੋ ਸੋ ਸੰਜਮ ਨੇਮ।
ਅਨੇਕ ਬਿਸੇਖੈ।
ਅਨੇਕ ਬਿਸੇਖੈ।
ਬੱਬੇ ਨੂੰ ਸਿਹਾਰੀ ਆ, ਬਿਸੇਖੈ।
ਬਿਸੇਖੈ।
ਵੇਦ ਪੁਰਾਨ।
ਵੇਦ ਪੁਰਾਨ।
ਪ੍ਰਾਨ ਨਹੀਂ ਕਹਿਣਾ, ਪ੍ਰਾਨ ਦੀ ਆਵਾਜ਼ ਆਉਂਦੀ, ਪੱਪੇ ਨੂੰ ਔਂਕੜ ਲਾ ਕੇ ਬੋਲਣਾ। ਪੁਰਾਨ।
ਪੁਰਾਨ।
ਕਤੇਬ ਕੁਰਾਨ।
ਕਤੇਬ ਕੁਰਾਨ।
ਜ਼ਮੀਨ ਜਮਾਨ।
ਜ਼ਮੀਨ ਜਮਾਨ।
ਜੱਜੇ ਨੂੰ ਸਿਹਾਰੀ ਆ, ਜ਼ਮੀਨ।
ਜ਼ਮੀਨ।
ਜ਼ਮੀਨ ਜਮਾਨ।
ਜ਼ਮੀਨ ਜਮਾਨ।
ਸਬਾਨ ਕੇ ਪੇਖੈ।
ਸਬਾਨ ਕੇ ਪੇਖੈ।
ਪੌਨ ਆਹਾਰ।
ਪੌਨ ਆਹਾਰ।
ਜਤੀ ਜਤ ਧਾਰ।
ਜਤੀ ਜਤ ਧਾਰ।
ਸਭੈ ਸੋ ਵਿਚਾਰ।
ਸਭੈ ਸੋ ਵਿਚਾਰ।
ਹਜ਼ਾਰਕ ਦੇਖੈ।
ਹਜ਼ਾਰਕ ਦੇਖੈ।
ਸ੍ਰੀ ਭਗਵਾਨ।
ਸ੍ਰੀ ਭਗਵਾਨ।
ਭਜੇ ਬਿਨ ਭੂਪਤ।
ਭਜੇ ਬਿਨ ਭੂਪਤ।
ਏਕ ਰਤੀ ਬਿਨ।
ਏਕ ਰਤੀ ਬਿਨ।
ਏਕ ਨਾ ਲੇਖੈ।
ਏਕ ਨ ਲੇਖੈ।
ਸੁਧ ਸਿਪਾਹ।
ਸੁਧ ਸਿਪਾਹ।
ਹਾਹਾ ਮੁਕਤਾ ਸਿਪਾਹ।
ਸਿਪਾਹ।
ਸੁਧ ਸਿਪਾਹ।
ਸੁਧ ਸਿਪਾਹ।
ਦੁਰੰਤ ਦੁਬਾਹ।
ਦੁਰੰਤ ਦੁਬਾਹ।
ਦੱਦਿਆਂ ਨੂੰ ਔਂਕੜਾ, ਦੁਰੰਤ।
ਦੁਰੰਤ।
ਦੁਬਾਹ।
ਦੁਬਾਹ।
ਸੋ ਸਾਜ ਸਨਾਹ।
ਸੋ ਸਾਜ ਸਨਾਹ।
ਦੁਰਜਾਨ ਦਲੈਂਗੇ।
ਦੁਰਜਾਨ ਦਲੇਂਗੇ।
ਭਾਰੀ ਗੁਮਾਨ ਭਰੇ ਮਨ ਮੈਂ।
ਭਾਰੀ ਗੁਮਾਨ ਭਰੇ ਮਨ ਮੈਂ।
ਕਰ ਪਰਬਤ ਪੰਖ।
ਕਰ ਪਰਬਤ ਪੰਖ।
ਹਲੇ ਨਾ ਹਲੈਂਗੇ।
ਹਲੇ ਨਾ ਹਲੇਂਗੇ।
ਹਲੈਂਗੇ।
ਹਲੇਂਗੇ।
ਤੋਰ ਅਰੀਨ।
ਤੋਰ ਅਰੀਨ।
ਮਰੋਰ ਮਵਾਸਨ।
ਮਰੋਰ ਮਵਾਸਨ।
ਮਾਤੇ ਮਤੰਗਨ।
ਮਾਤੇ ਮਤੰਗਨ।
ਮਾਤੇ ਸ਼ਬਦ ਜ਼ੋਰ ਨਾਲ ਬੋਲਣਾ, ਮਾਤੇ ਮਤੰਗਨ।
ਮਾਤੇ ਮਤੰਗਨ।
ਮਾਨ ਮਲੈਂਗੇ।
ਮਾਨ ਮਲੇਂਗੇ।
ਸ੍ਰੀ ਪਤ।
ਸ੍ਰੀ ਪਤ।
ਸ੍ਰੀ ਭਗਵਾਨ ਕਿਰਪਾ ਬਿਨ।
ਸ੍ਰੀ ਭਗਵਾਨ ਕਿਰਪਾ ਬਿਨ।
ਤਿਆਗ ਜਹਾਨ।
ਤਿਆਗ ਜਹਾਨ।
ਨਿਦਾਨ ਚੱਲੈਂਗੇ।
ਨਿਦਾਨ ਚੱਲੇਂਗੇ।
ਦੱਦਾ ਅੱਖਰ ਬੋਲਣਾ, ਧੱਦਾ, ਨਿਧਾਨ ਨਹੀਂ ਕਹਿਣਾ, ਦੱਦਾ ਅੱਖਰ ਆ, ਨਿਧਾਨ।